ਅਗਲੀ ਖਬਰ ਜਿਹੜੀ ਆ, ਚਾਈਨਾ ਦੇ ਨਾਲ ਜੋ ਨੈਗੋਸ਼ੀਏਸ਼ਨ ਦੇ ਉੱਤੇ ਗੱਲਬਾਤ ਚੱਲ ਰਹੀ ਆ, ਪ੍ਰੈਜ਼ੀਡੈਂਟ ਟਰੰਪ ਹੁਣੀ ਵਾਰ-ਵਾਰ ਕਹਿ ਰਹੇ ਆ ਕਿ ਮੇਰੀ ਗੱਲਬਾਤ ਚਾਈਨਾ ਦੇ ਨਾਲ ਚੱਲ ਰਹੀ ਹੈਗੀ ਆ। ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਕਹਿ ਦਿੱਤਾ ਵੀ ਜਿਹੜੇ ਚਾਈਨਾ ਦੇ ਹੈੱਡ ਹੈਗੇ ਆ ਸ਼ੀ ਜਿਨਪਿੰਗ, ਉਹਨਾਂ ਦੇ ਨਾਲ ਮੇਰੀ ਜਿਹੜੀ ਗੱਲਬਾਤ ਹੋਈ ਆ ਤੇ ਮੇਰਾ ਸਟਾਫ ਵੀ ਪੂਰਾ ਇਨ ਟੱਚ ਹੈਗਾ। ਕਿਉਂਕਿ ਚਾਈਨਾ ਦੇ ਨਾਲ ਟ੍ਰੇਡ ਵਾਰ ਤੋਂ ਬਾਅਦ ਜਿਹੜੀਆਂ ਫਾਈਨੈਂਸ਼ੀਅਲ ਮਾਰਕੀਟਸ ਆ ਪੂਰੇ ਦੁਨੀਆ ਦੇ ਵਿੱਚ, ਉਹ ਉੱਪਰ ਥੱਲੇ ਹੋ ਗਈਆਂ, ਆਪਾਂ ਦੇਖਿਆ ਹੀ ਆ। ਤੇ ਟ੍ਰੇਡ ਦੇ ਵਿੱਚ ਬਹੁਤ ਵੱਡੀ ਡਿਸਰਪਸ਼ਨ ਇਸ ਟਾਈਮ ਦੇ ਉੱਤੇ ਚੱਲ ਰਹੀ ਆ, ਟਰੱਕਿੰਗ ਇੰਡਸਟਰੀ ਦਾ ਬਹੁਤ ਬੁਰਾ ਹਾਲ ਹੈਗਾ। ਪਰ ਟਰੰਪ ਉਹਨਾਂ ਨੇ ਅੱਜ ਇੱਕ ਇੰਟਰਵਿਊ ਦੇ ਦੌਰਾਨ ਜੋ ਉਹਨਾਂ ਦੀ ਟਾਈਮ ਦੇ ਨਾਲ ਹੋਈ ਸੀ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਜ਼ੀ ਨੇ ਟਰੰਪ ਉਹਨਾਂ ਨੂੰ ਕਾਲ ਕੀਤਾ ਤੇ ਪਰ ਇਹ ਨਹੀਂ ਉਹਨੇ ਦੱਸਿਆ ਵੀ ਜਿਹੜੀ ਕੀ ਗੱਲਬਾਤ ਹੋਈ ਹੈਗੀ ਆ। ਇਸ ਤੋਂ ਬਿਨਾਂ ਉਹਨਾਂ ਨੇ ਇਹ ਵੀ ਕਿਹਾ ਵੀ 200 ਤੋਂ ਵੱਧ ਮੁਲਕਾਂ ਦੇ ਜਿਹੜੇ ਆ ਲੋਕਾਂ ਦੇ ਨਾਲ ਮੇਰੀ ਗੱਲਬਾਤ ਚੱਲ ਰਹੀ ਆ। ਪਰ ਦੂਸਰੇ ਪਾਸੇ ਨਿਊਯਾਰਕ ਟਾਈਮਜ਼ ਇਹ ਰਿਪੋਰਟ ਕਰ ਰਹੀ ਆ ਵੀ ਟਰੰਪ ਹੁਣਾਂ ਦਾ ਇਹ ਕਲੇਮ ਵੀ ਉਹ ਚਾਈਨਾ ਦੇ ਨਾਲ ਟ੍ਰੇਡ ਦੇ ਉੱਤੇ ਨੈਗੋਸ਼ੀਏਟ ਕਰ ਰਹੇ ਆ, ਵੀ ਇਹ ਬਿਲਕੁਲ ਝੂਠਾ ਹੈਗਾ। ਕਹਿੰਦੇ ਕਿਉਂਕਿ ਚਾਈਨਾ ਵਾਲੇ ਕਹਿ ਰਹੇ ਆ ਵੀ ਸਾਡੀ ਤਾਂ ਕੋਈ ਗੱਲਬਾਤ ਹੀ ਨਹੀਂ ਹੋ ਰਹੀ ਹੈਗੀ। ਚਾਈਨਾ ਦਾ ਜਿਹੜਾ ਪ੍ਰੈਜ਼ੀਡੈਂਟ ਸ਼ੀ ਜਿਨਪਿੰਗ ਕਹਿੰਦਾ ਵੀ ਮੇਰੀ ਕੋਈ ਗੱਲਬਾਤ ਨਹੀਂ ਹੋਈ ਹੈਗੀ। ਸੋ ਹੁਣ ਕੌਣ ਸੱਚਾ ਆ, ਕੌਣ ਝੂਠਾ ਆ, ਪਰ ਓਵਰਆਲ ਜਿਹੜਾ ਇਕਨੋਮੀ ਦੇ ਉੱਤੇ, ਸਟਾਕ ਮਾਰਕੀਟ ਦੇ ਉੱਤੇ ਜਿਹੜਾ ਬਹੁਤ ਅਸਰ ਜਿਹੜਾ ਬੁਰਾ ਪਿਆ ਹੈ।
ਬਿਲਕੁਲ ਹਰਜੋਤ ਸਿੰਘ ਜੀ, ਪੈਂਟਸ ਔਨ ਫਾਇਰ ਸੈਂਟਰ ਆਗੂ ਹੁਣ ਪਤਾ ਨਹੀਂ ਕੌਣ ਝੂਠ ਬੋਲਣ ਦਿਆ ਆ। ਇਹ ਜਿਹੜੀ ਉਹ ਦੇਖਣ ਵਾਲੀ ਗੱਲ ਸੀ। ਰਾਸ਼ਟਰਪਤੀ ਟਰੰਪ ਨੇ ਤਾਂ ਇੱਥੋਂ ਤੱਕ ਵੀ ਦਾਅਵਾ ਕਰ ਦਿੱਤਾ, ਕਹਿੰਦੇ ਵੀ ਅਸੀਂ ਚਾਈਨਾ ਦੇ ਵਿੱਚ ਮੀਟਿੰਗ ਕਰਨ ਜਾ ਰਹੇ ਹਾਂ Tariffs ਨੂੰ ਲੈ ਕੇ। ਚਾਈਨਾ ਵਾਲੇ ਜਿਹੜੇ ਆ ਕਹਿੰਦੇ ਵੀ ਗੱਲਬਾਤ ਹੀ ਕੋਈ ਨਹੀਂ ਹੋਈ। ਸੋ ਕੌਣ ਆਪਣੀ ਜਿਹੜੀ ਛਵੀ ਜਿਹੜੀ ਉਹ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਆ ਜਾਂ ਮਾਰਕੀਟਸ ਨੂੰ ਇਸ ਦੇ ਨਾਲ ਕੋਈ ਮੋੜ ਕਟਾਉਣ ਦੀ ਜਿਹੜੀ ਇਸ ਦੇ ਵਿੱਚ ਕੋਸ਼ਿਸ਼ ਹੈਗੀ ਆ, ਇਹ ਹੁਣ ਜਿਹੜਾ ਉਹ ਦੇਖਣਾ ਪਵੇਗਾ। ਸੋ ਰਾਸ਼ਟਰਪਤੀ ਟਰੰਪ ਉਹਨਾਂ ਦੇ ਸਹੁੰ ਚੁੱਕਣ ਤੋਂ ਬਾਅਦ ਚ 20 ਜਨਵਰੀ ਤੋਂ ਬਾਅਦ ਚ S&P 500 10% down ਹੋ ਚੁੱਕਾ ਆ। ਇਹ ਜਿਹੜੇ ਆંકੜੇ ਆ ਉਹ ਦੱਸ ਰਹੇ ਹੈਗੇ ਆ। ਕਹਿੰਦੇ ਵੀ ਟਰੰਪ ਹੁਣਾਂ ਦੇ ਕਮੈਂਟ ਅਪੀਅਰ ਇਸ ਤਰੀਕੇ ਦੇ ਨਾਲ ਹੋ ਰਹੇ ਆ, ਏਮ ਕਰ ਰਹੇ ਆ ਵੀ ਇੰਪ੍ਰੈਸ਼ਨ ਇਹ ਆ ਵੀ ਪ੍ਰੋਗਰੈਸ ਜਿਹੜੀ ਆ ਚਾਈਨਾ ਦੇ ਨਾਲ ਲਗਾਤਾਰ ਵੱਧ ਰਹੀ ਆ, ਪਰ ਚਾਈਨਾ ਇਹਨਾਂ ਸਾਰੀਆਂ ਗੱਲਾਂ ਨੂੰ ਝੁਠਲਾ ਰਿਹਾ ਹੈਗਾ। ਚਾਈਨਾ ਦੇ ਅਧਿਕਾਰੀ ਰਿਪੀਟਡਲੀ ਬਾਰ-ਬਾਰ ਜਿਹੜਾ ਇਹ ਕਹਿ ਰਹੇ ਆ ਵੀ ਯੂਐਸ ਜਿਹੜਾ ਚਾਈਨਾ ਨੂੰ ਧਮਕਾਉਣਾ ਬੰਦ ਕਰੇ, ਥ੍ਰੈਟਨ ਕਰਨਾ ਜਿਹੜਾ ਉਹ ਬੰਦ ਕਰੇ ਤੇ ਅਸਲ ਦੇ ਵਿੱਚ ਡਾਇਲੌਗ ਦੇ ਨਾਲ ਅੰਗੇਜ ਕਰੇ ਇਕੁਐਲਿਟੀ ਤੇ ਰਿਸਪੈਕਟ ਦੇ ਜਿਹੜੇ ਉਹ ਆਧਾਰ ਦੇ ਉੱਤੇ। ਹੀ ਯੈਡੋਂਗ ਜਿਹੜੇ ਸਪੋਕਸਪਰਸਨ ਨੇ ਚਾਈਨਾ ਦੇ ਕਾਮਰਸ ਮਿਨਿਸਟਰੀ ਦੇ, ਉਹਨਾਂ ਨੇ ਇਹ ਬਿਆਨ ਦਿੱਤਾ ਆ। ਪਰ ਇਧਰੋਂ ਤਾਂ ਹੁਣ ਸਾਡੇ ਰਾਸ਼ਟਰਪਤੀ ਖੁਦ ਆਖੀ ਜਾਂਦੇ ਆ, ਅਸੀਂ ਕਿਹਦੀ ਮੰਨਣੀ ਆ ਕਿਹਦੀ ਨਹੀਂ ਮੰਨਣੀ ਆ, ਇਹ ਤਾਂ ਸਾਰੇ ਜਣੇ ਆਪੋ ਆਪਣੇ ਹਿਸਾਬ ਦੇ ਨਾਲ ਫੈਸਲਾ ਜਿਹੜਾ ਉਹ ਲੈ ਸਕਦੇ ਆ। ਇਸ ਟਾਈਮ ਦੋਨੋਂ ਹੀ ਮੁਲਕ 100-100% ਤੋਂ ਵੱਧ ਇੱਕ ਦੂਜੇ ਦੇ ਸਮਾਨ ਦੇ ਉੱਤੇ ਜਿਹੜਾ ਟੈਰਿਫ ਆ ਉਹ ਠੋਕਿਆ ਹੋਇਆ ਆ। ਚਾਈਨਾ ਤੋਂ ਆ ਰਹੇ ਸਮਾਨ ਦੇ ਉੱਤੇ ਅਮਰੀਕਾ 'ਚ 145% ਤੇ ਅਮਰੀਕਾ ਤੋਂ ਜਾ ਰਹੇ ਸਮਾਨ ਦੇ ਉੱਤੇ ਚਾਈਨਾ ਦੇ ਵਿੱਚ 125% ਜਿਹੜਾ ਟੈਰਿਫ ਆ ਉਹ ਇਸ ਟਾਈਮ ਲੱਗ ਰਿਹਾ ਆ, ਜਿਹਦੇ ਕਰਕੇ ਖਾਸਾ ਜਿਹੜਾ ਨੁਕਸਾਨ ਆ ਸਮਾਲ ਬਿਜ਼ਨਸ ਓਨਰਸ ਤੋਂ ਲੈ ਕੇ ਆਮ ਲੋਕਾਂ ਨੂੰ ਚੀਜ਼ਾਂ ਦੇ ਵਿੱਚ ਜਿਹੜਾ ਉਹ ਪੈ ਰਿਹਾ ਆ। ਤੁਸੀਂ ਕੱਲ ਵੀ ਦੱਸ ਰਹੇ ਸੀ, ਆਪਾਂ ਪਹਿਲਾਂ ਵੀ ਰਿਪੋਰਟ ਕੀਤਾ ਸੀਗਾ ਵੀ ਚਾਈਨਾ ਦੇ ਵਿੱਚ ਬਹੁਤ ਸਾਰੇ ਜਿਹੜੇ ਲਗਜ਼ਰੀ ਬ੍ਰਾਂਡਸ ਦੇ ਨਿਰਮਾਤਾ, ਜਿਨ੍ਹਾਂ ਦੇ ਉੱਤੇ ਬਾਅਦ ਦੇ ਵਿੱਚ ਲਗਜ਼ਰੀ ਬ੍ਰਾਂਡਸ ਦੇ ਲੋਗੋ ਲੱਗਦੇ ਆ, ਉਹ ਸਿੱਧੇ ਸੋਸ਼ਲ ਮੀਡੀਆ ਦੇ ਜ਼ਰੀਏ ਡੋਰੇ ਪਾ ਰਹੇ ਅਮਰੀਕਨ ਜਿਹੜੇ ਉਹ ਲੋਕਾਂ ਦੇ ਉੱਤੇ ਵੀ ਤੁਹਾਨੂੰ ਉਹੀ ਸਮਾਨ ਅਸੀਂ ਸਸਤੇ ਦੇ ਵਿੱਚ ਦੇਵਾਂਗੇ, ਵਿਚਾਲੇ ਤੁਹਾਨੂੰ ਕਿਸੇ ਮਿਡਲ ਪਰਸਨ ਦੀ ਜਿਹੜੀ ਉਹ ਜ਼ਰੂਰਤ ਨਹੀਂ ਹੈਗੀ। ਸੋ let's see ਕੀ ਬਣਦਾ ਆ। ਵਾਈਟ ਹਾਊਸ ਦੇ ਜਿਹੜੇ ਪ੍ਰੈਸ ਸਕੱਤਰ ਆ ਕੈਰੋਲੀਨ ਲਵਿਟ, ਉਹਨਾਂ ਨੇ ਇਸ ਹਫਤੇ ਦੇ ਵਿੱਚ ਕਿਹਾ ਸੀਗਾ ਵੀ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਹੁਣ ਤੱਕ 18 ਪ੍ਰਪੋਜ਼ਲ ਔਨ ਪੇਪਰ ਵੱਖ-ਵੱਖ ਮੁਲਕਾਂ ਤੋਂ ਜਿਹੜੇ ਉਹ ਆ ਚੁੱਕੇ ਨੇ। 34 ਕੰਟਰੀਜ਼ ਦੇ ਨਾਲ ਇਸ ਹਫਤੇ ਦੇ ਵਿੱਚ ਕਹਿੰਦੇ ਆਲਰੇਡੀ ਉਹਨਾਂ ਦੀ ਮੁਲਾਕਾਤ ਹੋ ਚੁੱਕੀ ਆ। ਇੰਡੀਆ ਕਹਿੰਦੇ ਵੀ ਆਲਰੇਡੀ ਇਹਨਾਂ ਦੇ ਨਾਲ ਸਮਝੌਤੇ ਦੇ ਵਿੱਚ ਜਾਣ ਨੂੰ ਬਿਲਕੁਲ ਰੈਡੀ ਜਿਹੜਾ ਉਹ ਹੋਇਆ ਪਿਆ ਆ। ਜੇਡੀ ਵੈਂਸ ਉਪ ਰਾਸ਼ਟਰਪਤੀ ਜੋ ਅਮਰੀਕਾ ਦੇ ਹੈਗੇ ਨੇ, ਇੰਡੀਆ ਦੇ ਵਿੱਚ ਗਏ ਹੋਏ ਨੇ, ਉੱਥੇ ਉਹਨਾਂ ਨੇ ਇਹੀ ਗੱਲਾਂ ਜਿਹੜੀਆਂ ਟ੍ਰੇਡ ਨੂੰ ਲੈ ਕੇ ਵੀ ਜਿਹੜੀਆਂ ਉਹ ਕੀਤੀਆਂ ਹੈਗੀਆਂ ਆ। ਸੋ ਕੀ ਜਿਹੜਾ ਉਸ ਪਾਸੇ ਨੂੰ ਬਣਨ ਦੀ ਗੱਲ ਆ, ਉਹ ਦੇਖਣ ਵਾਲੀ ਗੱਲ ਆ। ਜੇਡੀ ਵੈਂਸ ਨੇ ਇੰਡੀਆ ਦੇ ਮਾਮਲੇ 'ਚ ਉੱਥੇ ਖੜ ਕੇ ਇਹ ਕਿਹਾ ਸੀਗਾ ਵੀ ਅਸੀਂ ਚਾਹੁੰਦੇ ਆ ਵੀ ਜਿਹੜਾ ਮਿਲਟਰੀ ਦਾ ਸਮਾਨ ਜੋ ਕਿ ਦੁਨੀਆ ਦੇ ਵਿੱਚ ਨੰਬਰ 1 ਅਮਰੀਕਾ ਵਾਲੇ ਬਣਾਉਂਦੇ ਆ, ਵੀ ਤੁਸੀਂ ਵੱਧ ਤੋਂ ਵੱਧ ਸਮਾਨ ਜਿਹੜਾ ਅਮਰੀਕਾ ਤੋਂ ਇੰਡੀਆ ਨੂੰ ਕਹਿੰਦੇ ਆ ਵੀ ਉਹ ਤੁਸੀਂ ਖਰੀਦੋ ਤੇ ਨਾਲ ਕਹਿੰਦੇ ਵੀ ਜਿਹੜੀ ਟ੍ਰੇਡ ਟਾਕ ਤੇ ਟ੍ਰੇਡ ਨੈਗੋਸੀਏਸ਼ਨ ਆ, ਆਪਸ ਦੇ ਵਿੱਚ ਜਿਹੜਾ ਸਮਝੌਤਾ ਆ ਉਹ ਅੱਗੇ ਨੂੰ ਵੱਧ ਰਿਹਾ ਹੈਗਾ ਆ। ਸੋ ਬਹੁਤ ਕੁਝ ਜਿਹੜਾ ਇਸ ਟਾਈਮ ਦੁਨੀਆ ਦੇ ਵਿੱਚ ਹਰਜੋਤ ਸਿੰਘ ਜੀ ਟ੍ਰੇਡ ਨੂੰ ਲੈ ਕੇ, ਟੈਰਿਫ ਨੂੰ ਲੈ ਕੇ ਉਥਲ-ਪੁਥਲ ਜਿਹੜੀ ਆ ਉਹ ਨਾਲ ਦੇ ਨਾਲ ਹੀ ਚੱਲ ਰਹੀ ਹੈਗੀ ਆ।
ਬਿਲਕੁਲ। ਰਾਚਲ ਰੀਵਜ਼ ਜੋ ਬ੍ਰਿਟੇਨ ਦੇ ਚਾਂਸਲਰ ਆਫ ਐਗਜ਼ੀਕਿਊਟਿਵ ਆ, ਉਹ ਅੱਜ ਸਕਾਟ ਬਸੈਂਟ ਜੋ ਯੂਐਸ ਦੇ ਟ੍ਰੇਜਰੀ ਸੈਕਟਰੀ ਆ, ਉਹਨਾਂ ਨੂੰ ਵਾਸ਼ਿੰਗਟਨ ਡੀਸੀ ਦੇ ਵਿੱਚ ਮਿਲਣ ਆਏ ਹੋਏ ਆ। 1 on 1 personal meeting ਹੋਊਗੀ। ਪਿਛਲੇ ਰਾਤ ਉਹਨਾਂ ਦੀ ਬ੍ਰਿਟਿਸ਼ ਐਮਬੈਸੀ ਦੇ ਵਿੱਚ ਰਿਸੈਪਸ਼ਨ ਸੀਗੀ। ਉਹਨਾਂ ਨੇ ਕਿਹਾ ਵੀ ਅਮਰੀਕਾ ਦੇ ਨਾਲ ਕਿਸ ਤਰ੍ਹਾਂ ਸਾਡਾ ਜਿਹੜਾ ਟ੍ਰੇਡ ਨੂੰ ਲੈ ਕੇ, ਇਨਵੈਸਟਮੈਂਟ ਨੂੰ ਲੈ ਕੇ ਵਧੀਆ ਰਿਲੇਸ਼ਨ ਬਣ ਸਕਦਾ, ਉਸ ਇਸ਼ੂ ਦੇ ਉੱਤੇ ਆਪਾਂ ਮਿਲਣ ਜਾ ਰਹੇ ਹਾਂ। ਤੇ ਉਹਨਾਂ ਨੇ ਚਾਈਨਾ ਨੂੰ ਵੀ ਕਾਫੀ ਕ੍ਰਿਟੀਸਾਈਜ਼ ਕੀਤਾ ਵੀ ਚਾਈਨਾ ਨੇ ਬੈਨੀਫਿਟ ਬਹੁਤ ਲਏ ਆ, ਉਹਨਾਂ ਦਾ ਇਕਨੋਮਿਕ ਰਾਈਜ਼ ਪਿਛਲੇ ਸਮੇਂ 'ਚ ਬਹੁਤ ਹੋਇਆ, ਜਿਹਦੇ ਕਰਕੇ ਬਹੁਤ ਸਾਰੇ ਮੁਲਕਾਂ ਨੂੰ ਪ੍ਰੋਬਲਮਾਂ ਵੀ ਪਈਆਂ ਹੈਗੀਆਂ ਆ। ਸੋ ਡੋਨਲਡ ਟਰੰਪ ਉਹਨਾਂ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਆ, ਉਹ ਇਹਦੇ ਬਾਰੇ ਬਾਰ-ਬਾਰ ਬੋਲ ਰਿਹਾ ਹੈਗਾ ਵੀ ਕਿਸ ਹਿਸਾਬ ਦੇ ਨਾਲ ਜਿਹੜਾ ਗਲੋਬਲ ਟ੍ਰੇਡ ਆ ਉਹਦੇ ਵਿੱਚ ਇੰਬੈਲੈਂਸ ਹੈਗਾ ਆ। ਸੋ ਇਹ ਬਿਲਕੁਲ ਰੀਅਲ ਹੈਗਾ ਤੇ ਕਿੱਦਾਂ ਉਹਨੂੰ ਐਡਰੈਸ ਕਰਨਾ ਆ। ਸੋ ਅੱਜ ਇਹ ਉਹਨਾਂ ਦੀ ਜਿਹੜੀ ਗੱਲਬਾਤ ਹੋਊਗੀ। ਤੇ ਆਪਾਂ ਰਾਜਕਰਨਵੀਰ ਸਿੰਘ ਜੀ ਬ੍ਰੇਕ ਲੈਂਦੇ ਆ। ਬ੍ਰੇਕ ਤੋਂ ਬਾਅਦ ਹਿੰਦੂ ਅਮਰੀਕਨ ਫਾਊਂਡੇਸ਼ਨ, ਜਿਨ੍ਹਾਂ ਨੂੰ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਜਿਨ੍ਹਾਂ ਨੇ ਗੁਰੂ ਘਰਾਂ ਬਾਰੇ ਕੀ ਬੋਲਿਆ ਸੀ, ਉਹ ਪੂਰੀ ਤਰ੍ਹਾਂ ਐਕਟਿਵ ਆ, ਪਰ ਸਾਡੀਆਂ ਸਿੱਖ ਜਥੇਬੰਦੀਆਂ ਹਜੇ ਵੀ ਜਿਹੜੀਆਂ ਆ ਪੂਰੀ ਤਰ੍ਹਾਂ ਕੋਈ ਐਕਸ਼ਨ ਲੈਣ ਦੇ ਵਿੱਚ ਕਾਮਯਾਬ ਨਹੀਂ ਹੋਈਆਂ ਹੈਗੀਆਂ। ਉਹ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ।